ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈ ਡੌਗਸ ਨੂੰ ਮਾਰਨ ਦੇ ਆ, ਕਈ ਵੱਟੇ ਮਾਰਨ ਦੇ ਆ, ਕਈ ਦਾਤਰ ਮਾਰ ਦਿੰਦੇ, ਕਈ ਲੱਤ ਤੋੜ ਦਿੰਦੇ, ਕਈ ਤੇਜ਼ਾਬ ਪਾ ਦਿੰਦੇ, ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਆ। ਤੇ ਮੈਂ ਜਿਹੜਾ ਡੌਗਸ ਨਾਲ ਪਿਆਰ ਕਰਦੀ ਹਾਂ। ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ, ਇਸ ਕਰਕੇ। ਤੇ ਡੌਗਸ ਨੂੰ ਆਪਾਂ ਨਾਮ ਨਹੀਂ ਆਂਦਾ, ਬਹੁਤ ਮਤਲਬ ਪਿਆਰਾ ਸੀ ਮੈਨੂੰ। ਮੈਂ ਉਦੋਂ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਈ ਤੇ ਡੌਗਸ ਮੇਰੇ ਘਰੇ ਆ ਕੇ, ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਘਰੇ, ਤੇ ਘਰ ਦੇ ਕਹਿੰਦੇ ਲੈ ਆ। ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ।
ਤੇ ਕਿੰਨੇ ਕੁ ਮਤਲਬ ਕਿ ਕੁੱਤੇ ਨੇ ਤੁਹਾਡੇ ਕੋਲ, ਕਿੰਨੇ ਕੁ ਡੌਗਸ ਨੇ ਤੁਹਾਡੇ ਕੋਲ ਇਸ ਟਾਈਮ ਜੇ ਗੱਲ ਕੀਤੀ ਜਾਵੇ?
ਇਹ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ, ਕਿਉਂ ਬੱਚੇ ਹੀ ਤੇ ਥੋੜ੍ਹੇ ਵੱਧ ਜਾਂਦੇ, ਤੁਹਾਨੂੰ ਪਤਾ ਰੈਸਕਿਊ ਕਰੀਦੇ, ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ। ਜਿਹੜੇ ਮੇਰੇ ਡੌਗਸ ਆ ਨਾ, ਇਹਨਾਂ ਦੀ ਆਪਣੀ ਆਪਣੀ ਡਾਈਟ ਹੈਗੀ ਹੈ। ਕਈਆਂ ਨੇ ਕੱਚੀ ਲੱਸੀ ਪੀਣੀ, ਕਈਆਂ ਨੇ ਦਹੀਂ ਖਾਣਾ, ਕਈਆਂ ਨੇ ਐਗ ਖਾਣਾ, ਕਈਆਂ ਨੇ ਬ੍ਰੈਡ ਖਾਣੀ, ਮਤਲਬ ਸਾਰਿਆਂ ਦੀ ਵੱਖਰੀ ਵੱਖਰੀ ਡਾਈਟ। ਕਈ ਚਪਾਤੀ ਖਾਂਦੇ, ਕਈ ਰਸ ਖਾਂਦੇ, ਕੋਈ ਚਿਕਨ ਰਾਈਸ ਚੌਲ ਖਾਂਦੇ, ਮਤਲਬ ਸਾਰੀ ਆਪਣੀ ਆਪਣੀ ਇਹਨਾਂ ਦੀ ਡਾਈਟ ਹੈਗੀ। ਜਿਹਨੇ ਪੈਸਿਆਂ ਦੀ ਚੀਜ਼ ਲਿੱਤੀ ਉਹਨੇ ਕਹਿਣਾ ਨਹੀਂ ਯਾਰ ਮੇਰੇ ਪੈਸੇ ਲੱਗੇ ਆ, ਇਹਨੂੰ ਮੈਂ ਮਾਰਨਾ ਨਹੀਂ ਹੈ। ਤੇ ਜਿਹੜੇ ਸਟਰੀਟ ਡੌਗ ਉਹਨੇ ਕਹਿਣਾ ਅਵਾਰਾ ਆ ਗਿਆ, ਮਾਰ ਇਹਦੇ ਸੋਟੀ, ਮਾਰ ਪਾ ਇਹਦੇ ਪਾਣੀ, ਬਹਿਣ ਨਹੀਂ ਦਿੰਦੇ ਭਾਈ, ਮਾਰਦੇ ਬੜਾ, ਜਦੋਂ ਕਿਤੇ ਵੇਖ ਲਓ ਮਾਰੀ ਜਾਣਗੇ, ਕਹਿਣਗੇ ਪੋਟੀ ਕਰ ਗਿਆ, ਫਲਾਨਾ ਕਰ। ਮੰਨ ਲਓ ਤੁਹਾਡੇ ਲਈ ਫਲੈਸ਼ ਬਣੀ ਹੈ, ਇਹਨਾਂ ਲਈ ਥੋੜ੍ਹੀ ਬਣੀ ਹੈ। ਤੇ ਉਹਨੇ ਫਿਰ ਬੇਜ਼ੁਬਾਨ ਨੇ ਤਾਂ ਬਾਹਰ ਹੀ ਕਰਨੀ।
ਸਰ, ਇਹ ਸਾਡੇ ਜੀਅ ਹੈਗੇ ਸਾਰੇ, ਇਹ ਸਾਡੇ ਬੱਚੇ ਆ ਸਰ, ਇਹ ਡੋਗ ਨਹੀਂ, ਇਹ ਬੱਚੇ ਆ ਸਰ।
ਹਾਂਜੀ ਹਾਂਜੀ
ਇਹਨਾਂ ਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ। ਜਿਹੜੇ ਕੰਮ ਸਰਕਾਰਾਂ ਦੇ, ਸਰਕਾਰਾਂ ਨਹੀਂ ਕਰਦੀਆਂ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਵੰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਕੈਂਟ ਏਰੀਏ ਦੇ ਵਿੱਚ, ਜਿੱਥੇ ਕਿ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਭੈਣ ਭਰਾਵਾਂ ਨਾਲ ਮਿਲਾਵਾਂਗੇ ਜਿਹੜੇ ਕਿ ਭੈਣ ਭਰਾ ਨੇ ਕਿ ਅਵਾਰਾ ਜਿਹੜੇ ਕੁੱਤੇ ਨੇ ਉਹਨਾਂ ਦੀ ਸੇਵਾ ਕਰਦੇ ਨੇ। ਦੇਖਿਆ ਜਾਵੇ ਤਾਂ ਜਦੋਂ ਅਸੀਂ ਬਾਹਰ ਅੰਦਰ ਜਾਂਦੇ ਹਾਂ ਤੇ ਜਿੱਥੇ ਵੀ ਸਾਨੂੰ ਕੁੱਤਾ ਵਿਖ ਜਾਂਦਾ, ਅਸੀਂ ਉਹਨੂੰ ਵੱਟੇ ਮਾਰ ਕੇ ਭਜਾ ਦਿੰਦੇ ਹਾਂ ਜਾਂ ਡੰਡੇ ਮਾਰ ਕੇ ਭਜਾ ਦਿੰਦੇ ਹਾਂ ਜਾਂ ਉਹਨੂੰ ਕੁਝ ਖਾਣ ਨੂੰ ਵੀ ਨਹੀਂ ਪਾਉਂਦੇ। ਤੇ ਇੱਕ ਤਰਫ ਨੇ ਇਹੋ ਜਿਹੇ ਭੈਣ ਭਰਾ ਨੇ ਕਿ ਜਿਹੜੇ ਕਿ ਉਹੀ ਜਿਹੜੇ ਕੁੱਤਿਆਂ ਦੀ ਸੇਵਾ ਕਰਦੇ ਨੇ। ਦੇਖਿਆ ਜਾਵੇ ਤਾਂ ਇਹ ਬਹੁਤ ਹੀ ਇੱਕ ਵੱਡਾ ਪੁੰਨ ਦਾ ਕੰਮ ਹੈ। ਇਸ ਵਕਤ ਤੁਹਾਨੂੰ ਮੈਂ ਤਸਵੀਰ ਦਿਖਾਉਣਾ ਚਾਹਾਂਗਾ ਉਸ ਘਰ ਦੀ, ਇੱਥੇ ਬਾਹਰ ਤੁਹਾਨੂੰ ਦਿਖਾਉਣਾ ਚਾਹਾਂਗਾ ਇਹ ਜਿਹੜਾ ਏਰੀਆ, ਇੱਥੇ ਇੱਕ ਉਹ ਕੁੱਤਾ ਬੈਠੇ ਨੇ, ਅੰਦਰ ਹੋਰ ਕੁੱਤੇ ਬੈਠੇ ਨੇ ਤੇ ਅੰਦਰ ਹੋਰ ਜ਼ਿਆਦਾ ਹੀ ਜਿਹੜੇ ਨੇ ਡੌਗ ਜਿਹੜੇ ਨੇ ਇੱਥੇ ਅੰਦਰ ਹੈਗੇ ਨੇ। ਤੇ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿ ਕਦੀ ਵੀ ਕੁੱਤਿਆਂ ਨੂੰ ਆਪਣੇ ਕਮਰਿਆਂ ਦੇ ਵਿੱਚ ਵੀ ਨਹੀਂ ਬਿਠਾਉਂਦੇ ਤੇ ਇਹਨਾਂ ਵੱਲੋਂ ਜਿਹੜੇ ਹੈ ਕਿ ਕੁੱਤਿਆਂ ਨੂੰ ਜੋ ਹੈ ਕਿ ਅੰਦਰ ਬਿਠਾਇਆ ਜਾਂਦਾ। ਤੇ ਉਹੀ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਅਕਸਰ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵਾ ਇਹ ਸੇਵਾ ਭਾਵਨਾ ਕਰਨ ਦਾ ਕੰਮ। ਤੇ ਤੁਹਾਨੂੰ ਪੁੱਛ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰੇਖਾ ਜੀ।
ਤੇ ਕਿਸ ਤਰ੍ਹਾਂ, ਮੈਂ ਪਹਿਲਾਂ ਪੁੱਛਣਾ, ਤੁਹਾਡੇ ਮਨ 'ਚ ਆਇਆ ਸੇਵਾ ਭਾਵਨਾ ਕਰਨ ਦਾ?
ਇੱਕ ਡੌਗ ਦਾ ਐਕਸੀਡੈਂਟ ਹੋਇਆ ਸੀ ਤੇ ਉਹ ਡੌਗਸ ਨੂੰ ਆਪਾਂ ਲੈ ਕੇ ਆਏ ਆਪਣੇ ਘਰੇ ਤੇ ਉਹ ਡੌਗਸ ਨਾਲ ਬੜਾ ਲਗਾਵ ਹੋ ਗਿਆ ਸੀ ਮੇਰਾ, ਇਸ ਕਰਕੇ। ਤੇ ਡੌਗਸ ਨੂੰ ਆਪਾਂ ਨਾਮ ਨਹੀਂ ਆਂਦਾ, ਬਹੁਤ ਮਤਲਬ ਪਿਆਰਾ ਸੀ ਮੈਨੂੰ, ਮੈਂ ਉਦੋਂ ਬੰਕ ਕੀਤਾ ਆਪਣੇ ਸਕੂਲ ਦਾ ਤੇ ਘਰੇ ਲੈ ਆਈ ਤੇ ਡੌਗਸ ਮੇਰੇ ਘਰੇ ਆ ਕੇ, ਤੇ ਮੈਂ ਆਪਣੇ ਘਰਦਿਆਂ ਨੂੰ ਵੀ ਕਿਹਾ ਮੈਂ ਡੌਗਸ ਲੈਣਾ ਘਰੇ, ਤੇ ਘਰਦੇ ਕਹਿੰਦੇ ਲੈ ਆ, ਤੇ ਉਸ ਤੋਂ ਬਾਅਦ ਮੈਂ ਡੌਗ ਲਵਰ ਹੋ ਗਈ ਤੇ ਮੇਰੇ ਘਰ ਦੇ ਵੀ ਡੌਗ ਲਵਰ ਹੋ ਗਏ।
ਹਾਂਜੀ, ਨਹੀਂ ਵੈਸੇ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਲੋਕੀ ਜਿਹੜੇ ਇਗਨੋਰ ਮਾਰ ਦਿੰਦੇ ਹੁੰਦੇ ਨੇ ਅਕਸਰ ਕੁੱਤਿਆਂ ਨੂੰ, ਤੇ ਅਸੀਂ ਕਿਉਂ ਨਹੀਂ ਇਗਨੋਰ ਮਾਰਦੇ? ਸਾਡੇ ਮਨ 'ਚ ਕੀ ਆਉਂਦਾ?
ਇਹ ਕੁਦਰਤ ਵੱਲੋਂ ਸੇਵਾ ਹੁੰਦੀ ਹੈ ਤੇ ਕਈਆਂ ਕਈਆਂ ਨੂੰ ਮਿਲਦੀ ਹੈ ਤੇ ਕਈ ਡੌਗਸ ਨੂੰ ਮਾਰਨ ਦੇ ਆ, ਕਈ ਵੱਟੇ ਮਾਰਨ ਦੇ ਆ, ਕਈ ਦਾਤਰ ਮਾਰ ਦਿੰਦੇ, ਕਈ ਲੱਤ ਤੋੜ ਦਿੰਦੇ, ਕਈ ਤੇਜ਼ਾਬ ਪਾ ਦਿੰਦੇ, ਕਿ ਸਾਰਿਆਂ ਦੀ ਆਪਣੀ ਆਪਣੀ ਡਿਊਟੀ ਲੱਗੀ ਹੋਈ ਆ ਤੇ ਮੈਂ ਜਿਹੜਾ ਡੌਗਸ ਨਾਲ ਪਿਆਰ ਕਰਦੀ ਹਾਂ।
ਤੇ ਕਿੰਨੇ ਕੁ ਮਤਲਬ ਕਿ ਕੁੱਤੇ ਨੇ ਤੁਹਾਡੇ ਕੋਲ, ਕਿੰਨੇ ਕੁ ਡੌਗਸ ਨੇ ਤੁਹਾਡੇ ਕੋਲ ਇਸ ਟਾਈਮ ਜੇ ਗੱਲ ਕੀਤੀ ਜਾਵੇ?
ਇਹ ਹੁਣ ਤੇ 50 ਤੋਂ ਉੱਪਰ ਹੀ ਹੋ ਗਏ ਡੌਗਸ, ਕਿਉਂ ਬੱਚੇ ਹੀ ਤੇ ਥੋੜ੍ਹੇ ਵੱਧ ਜਾਂਦੇ, ਤੁਹਾਨੂੰ ਪਤਾ ਰੈਸਕਿਊ ਕਰੀਦੇ, ਕਈ ਨਹੀਂ ਜਾਂਦੇ ਤੇ ਉਹ ਫਿਰ ਬੱਚੇ ਮਗਰ ਮਗਰ ਭੱਜ ਕੇ ਘਰੇ ਆ ਜਾਂਦੇ।
ਅੱਛਾ, ਮਤਲਬ ਕੁੱਤਿਆਂ ਨੂੰ ਰਾਹ ਪਤਾ ਲੱਗ ਗਿਆ ਘਰ ਦਾ।
ਹਾਂਜੀ, ਉਹ ਸਮੈਲ ਸੁੰਘਦੇ ਰਹਿੰਦੇ ਆ ਤੇ ਇਹਨਾਂ ਦੀ ਬੜੀ ਵਾਈਬਸ ਤੇਜ਼ ਹੁੰਦੀ ਆ ਤੇ ਘਰੇ ਆ ਜਾਂਦੇ ਨੇ।
ਤੇ ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਤੁਸੀਂ ਬਾਹਰ ਵੀ ਰੈਸਕਿਊ ਕਰਦੇ ਹੋ ਜਾਂ ਬਾਹਰ ਜਿਹੜੇ ਕੁੱਤੇ ਡੌਗਸ ਨੇ ਜਿਹੜੇ ਹੁੰਦੇ ਨੇ?
ਹਾਂਜੀ, ਸਾਰੇ ਬਾਹਰੋਂ ਰੈਸਕਿਊ ਕਰੀਦੇ ਆ। ਜਿਸ ਤਰ੍ਹਾਂ ਹਾਰਟ ਦੀ ਪ੍ਰੋਬਲਮ ਹੋ ਗਈ, ਪਹਿਲਾਂ ਡਾਕਟਰ ਕੋਲ ਚੈੱਕਅਪ ਕਰਾਈਦਾ ਵਾ, ਜੇ ਕੋਈ ਪ੍ਰੋਬਲਮ ਨਿਕਲੇ, ਫਿਰ ਇੰਜਰੀ ਨਿਕਲੇ ਤੇ ਉਹ ਡੌਗਸ ਆਪਾਂ ਆਪਣੇ ਘਰੇ ਲੈ ਆਈਦੇ।
ਵੈਸੇ ਦੇਖਿਆ ਜਾਵੇ ਤਾਂ ਅਕਸਰ ਹੀ ਲੋਕੀ ਖਾਣ ਪੀਣ ਨੂੰ ਵੀ ਨਹੀਂ ਡੌਗਸ ਨੂੰ ਪਾਉਂਦੇ ਹੁੰਦੇ ਹਨਾ, ਤੇ ਤੁਸੀਂ ਕਿਸ ਤਰ੍ਹਾਂ ਮਤਲਬ ਖਾਣ ਪੀਣ ਦਾ ਇਹਨਾਂ ਦਾ ਕਰਦੇ ਹੋ, ਕੀ ਕੀ ਪਾਉਂਦੇ, ਕਿੱਦਾਂ ਖਾਂਦੇ, ਕੀ ਸਿਸਟਮ ਆ ਰੋਜ਼ ਦਾ, ਕਿਸ ਤਰ੍ਹਾਂ ਦੇ ਕੁਆਂਟੀਟੀ ਦੇ ਵਿੱਚ ਵੀ ਬਣਾਉਂਦੇ ਹੋ?
ਜਿਹੜੇ ਮੇਰੇ ਡੌਗਸ ਆ ਨਾ, ਇਹਨਾਂ ਦੀ ਆਪਣੀ ਆਪਣੀ ਡਾਈਟ ਹੈਗੀ ਹੈ। ਕਈਆਂ ਨੇ ਕੱਚੀ ਲੱਸੀ ਪੀਣੀ, ਕਈਆਂ ਨੇ ਦਹੀਂ ਖਾਣਾ, ਕਈਆਂ ਨੇ ਐਗ ਖਾਣਾ, ਕਈਆਂ ਨੇ ਬ੍ਰੈਡ ਖਾਣੀ, ਮਤਲਬ ਸਾਰਿਆਂ ਦੀ ਵੱਖਰੀ ਵੱਖਰੀ ਡਾਈਟ। ਕਈ ਚਪਾਤੀ ਖਾਂਦੇ ਆ, ਕਈ ਰਸ ਖਾਂਦੇ, ਕੋਈ ਚਿਕਨ ਰਾਈਸ ਚੌਲ ਖਾਂਦੇ, ਮਤਲਬ ਸਾਰੀ ਆਪਣੀ ਆਪਣੀ ਇਹਨਾਂ ਦੀ ਡਾਈਟ ਹੈਗੀ।
ਅੱਛਾ, ਤੇ ਵੈਸੇ ਦੇਖਿਆ ਜਾਵੇ ਤਾਂ ਜਿਹੜੇ ਡੌਗਸ ਨੇ ਇਹ ਆਖਿਰ ਆਪਾਂ ਕਿਸ ਤਰ੍ਹਾਂ ਜਿਹੜੇ ਨੇ ਇਹਨਾਂ ਤੋਂ ਉਹਨਾਂ ਨੂੰ ਰੱਖ ਸਕਦੇ ਹਾਂ, ਆਪਣੇ ਨਾਲ ਸੰਭਾਲ ਕੇ ਰੱਖ ਸਕਦੇ ਹਾਂ? ਅਗਰ ਕਿਸੇ ਨੂੰ ਜ਼ਰੂਰਤ ਪਵੇ ਕਰਨ ਦੀ, ਸੇਵਾ ਭਾਵਨਾ ਕਰਨ ਦੀ, ਇਹ ਕਿਸ ਤਰ੍ਹਾਂ ਮਨ ਦੇ ਵਿੱਚ ਜਾਗਣਾ ਚਾਹੀਦਾ ਕਿ ਇਨਸਾਨ ਦੇ ਅੰਦਰ?
ਜਿਹੜਾ ਸਟਰੀਟ ਡੌਗ ਆ, ਇਹਨਾਂ ਨੂੰ ਕੋਈ ਪਿਆਰ ਨਹੀਂ ਕਰਦਾ। ਜੇ ਇੰਨੇ ਬਾਹਰ ਸਟਰੀਟ ਡੌਗ ਆ, ਇੱਕ ਘਰ ਦਾ ਬੰਦਾ ਇੱਕ ਇੱਕ ਵੀ ਸਟਰੀਟ ਡੌਗ ਰੱਖੇ। ਇੰਨੇ ਮਹਿੰਗੇ ਤੁਸੀਂ ਡੌਗਸ ਲੈਂਦੇ, ਉਹਨਾਂ ਦੀ ਕੇਅਰ ਵੀ ਨਹੀਂ ਕਰਦੇ। ਹਰ ਪਰਸਨ ਇੱਕ ਇੱਕ ਸਟਰੀਟ ਡੌਗ ਆਪਣੇ ਘਰੇ ਰੱਖੇ ਤੇ ਮਤਲਬ ਕਈ ਸੰਖਿਆ ਘੱਟ ਜੇ ਕਿ ਕੁੱਤੇ ਵੱਢਣ ਦੀ ਸਮੱਸਿਆ ਘੱਟ ਜੂਗੀ। ਜਿਹੜੇ ਸਰਕਾਰਾਂ ਦੇ ਕੰਮ ਆ, ਉਹ ਆਪਾਂ ਕਰ ਰਹੇ ਹਾਂ। ਸਰਕਾਰਾਂ ਨੇ ਸਟਰਲਾਈਜੇਸ਼ਨ ਵੀ ਨਹੀਂ ਕਰਾਉਂਦੇ, ਮੈਂ ਹੀ ਕਰਾਉਂਦੀ ਖੁਦ ਆਪਣੀ ਪੋਕਟ ਮਨੀ ਤੋਂ। ਜਿੰਨੀ ਹੈਲਪ ਸਾਰੇ ਡਾਕਟਰ ਗਾਂਧੀ ਮੇਰੀ ਕਰਦੇ ਆ, ਜਿੰਨਾ ਆਪਾਂ ਖਰਚਾ ਜੋ ਲੱਗਦਾ ਸਾਡਾ, ਕਿ ਚਲੋ ਜਿੰਨਾ ਉਹ ਵੀ ਕਰ ਸਕਦੇ, ਕਰ ਸਕਦੇ ਅਫੋਰਡ, ਬਾਕੀ ਸਾਡਾ ਆਪ ਹੀ।
ਵੈਸੇ ਦੇਖਿਆ ਜਾਵੇ, ਉਹੀ ਮੈਂ ਗੱਲ ਕਹਿਣ ਲੱਗੇ ਸੀ, ਕੁੱਤੇ ਕਿਤੇ ਵੇਖਦੇ ਆ ਕਿ ਜੀ ਲੱਖਾਂ ਲੱਖਾਂ ਦੇ ਕੁੱਤੇ ਜੀ, 35 35, 40 40 ਹਜ਼ਾਰ ਦੇ ਕੁੱਤੇ ਨੇ, ਤੇ ਸੰਖਿਆ ਜਿਹੜੇ ਅਵਾਰਾ ਕੁੱਤਿਆਂ ਦੀ ਉਹ ਵਧੀ ਜਾਂਦੀ ਹੈ। ਆਪਾਂ ਬਾਹਰੋਂ ਖਰੀਦ ਖਰੀਦ ਕੇ ਕੁੱਤੇ ਲੈ ਕੇ ਆਈ ਜਾਂਦੇ ਹਾਂ।
ਭਾਜੀ, ਹਰ ਇੱਕ ਬੰਦੇ ਨੂੰ ਚਾਹੀਦਾ ਮੈਂ ਉਹ ਤੋਂ ਉੱਪਰ ਬਰੀਡ ਲਿਆਵਾਂ। ਕਿਸੇ ਨੇ ਪਿਟਬੁਲ ਲੈਣਾ, ਅਮੈਰੀਕਨ ਬੁਲੀ ਲੈਣੀ, ਕਈ ਰੋਟਵੀਲਰ ਲੈਣੇ, ਕੋਈ ਪੱਗ ਲੈਣੀ, ਮਤਲਬ ਹਰ ਹਸਕੀ ਲੈਣੀ। ਇਸ ਤਰ੍ਹਾਂ ਦੀਆਂ ਬਰੀਡਾਂ ਚੱਲ ਪਈਆਂ। ਲੋਕੀ ਹਰ ਬੰਦਾ ਕਹਿੰਦਾ ਵਾ ਆਪਾਂ ਵਧੀਆ ਬਰੀਡ ਲਿਆਈਏ ਆਪਣੇ ਘਰੇ, ਕਿ ਉਹਨੂੰ ਛੁਡਾਉਣ ਵਾਸਤੇ।
ਪਰ ਇਹ ਕਿ ਤੁਸੀਂ ਸਟਰੀਟ ਡੌਗ ਨਾਲ ਪਿਆਰ ਕਰੋ, ਇਹ ਜਾਨਵਰ ਤਾਂ ਕੁਦਰਤ ਦੇ ਹੀ ਆ ਨਾ। ਜੇ ਤੁਸੀਂ ਇਹਨੂੰ ਪਿਆਰ ਕਰੋਗੇ ਤੇ ਸਟਰੀਟ ਡੌਗ ਨੂੰ ਇੱਕ ਘਰੇ ਲੈ ਆਓਗੇ, ਕੀ ਹੋ ਜਾਊਗਾ? ਦੋ ਰੋਟੀਆਂ ਹੀ ਆ ਨਾ। ਉਹਨਾਂ ਨੂੰ ਤੁਸੀਂ ਇੰਨੀ ਮਹਿੰਗੀ ਗ੍ਰੇਵੀ ਪਾਉਂਦੇ, ਫੀਡ ਪਾਉਂਦੇ, ਕਿੰਨਾ ਇਹਨਾਂ ਦਾ ਡਾਈਟ ਚਾਰਟ ਦੇਖਿਓ, ਕਿੰਨਾ ਵੱਡਾ ਡਾਈਟ ਚਾਰਟ, ਕਿੰਨੀ ਕਿੰਨੀ ਮਹਿੰਗੀ ਫੀਡ ਆ, 12-12, 15-1500, 2-2 ਹਜ਼ਾਰ ਦੀ ਫੀਡ ਆ, ਕਿਲੋ ਕਿਲੋ ਦਾ ਪੈਕਟ ਇਹਨਾਂ ਨੂੰ ਇੰਨੀ ਪਾਈ ਜਾਂਦੇ। ਸਰਕਾਰ ਜੇ ਰੱਖਣ, ਇੱਕ ਨਾਮ ਨਹੀਂ ਆਉਂਦਾ, ਇੱਕ ਰੂਲ ਇਹੋ ਜਿਹਾ ਨਾ, ਕਾਨੂੰਨ ਸਖਤ ਹੋਣਾ ਚਾਹੀਦਾ ਵਾ ਤੇ ਜਿਹੜੇ ਡੌਗਸ ਨੂੰ ਮਾਰਦੇ ਆ ਤੇ ਇੱਕ ਤਾਂ ਇਹਨਾਂ ਨੂੰ ਇਹ ਕਿ ਸਰਕਾਰ ਸਾਨੂੰ ਬੇਰੁਜ਼ਗਾਰ ਦੇਣ ਤਾਂ ਕਿ ਆਪਾਂ ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਤੇ ਵੈਸੇ ਦੇਖਿਆ ਜਾਵੇ ਤਾਂ ਕੁੱਤਿਆਂ ਨੂੰ ਉਹੀ ਗੱਲ ਮੈਂ ਫਿਰ ਆ ਜਾਂਦੀ ਆ ਕਿ ਜਿਹੜੇ ਆਮ ਲੋਕੀ ਨੇ ਉੱਦਾਂ ਜੀ ਇਸ ਘਰ ਦੇ ਕੁੱਤੇ ਨੇ, ਕਈਆਂ ਨੂੰ ਚਲੋ ਨਹੀਂ ਬਿਠਾਉਂਦੇ, ਪਰ ਕਈਆਂ ਨੇ ਉਹਨਾਂ ਨੂੰ ਬੈੱਡਾਂ 'ਚ ਵੀ ਨਾਲ ਆਪਣੇ ਸਵਾ ਲੈਂਦੇ ਨੇ ਇੱਧਰ, ਤੇ ਬਾਹਰ ਦੇ ਕੁੱਤਿਆਂ ਨੂੰ ਡੰਡੇ ਮਾਰ ਕੇ ਭਜਾਉਂਦੇ ਨੇ।
ਉਹ ਫਿਰ ਡੌਗ ਲਵਰ ਨਹੀਂ ਨਾ ਹੈਗੇ, ਉਹਨਾਂ ਨੂੰ ਆਪਣੇ ਪੈਸਿਆਂ ਨਾਲ ਪਿਆਰ ਆ। ਜਿਹਨੇ ਪੈਸਿਆਂ ਦੀ ਚੀਜ਼ ਲਿੱਤੀ, ਉਹਨੇ ਕਹਿਣਾ ਨਹੀਂ ਯਾਰ, ਮੇਰੇ ਪੈਸੇ ਲੱਗੇ ਆ, ਇਹਨੂੰ ਮੈਂ ਮਾਰਨਾ ਨਹੀਂ ਆ। ਤੇ ਜਿਹੜੇ ਸਟਰੀਟ ਡੌਗ, ਉਹਨੇ ਕਹਿਣਾ ਅਵਾਰਾ ਆ ਗਿਆ, ਮਾਰ ਇਹਦੇ ਸੋਟੀ, ਮਾਰ ਪਾ ਇਹਦੇ ਪਾਣੀ, ਬਹਿਣ ਨਹੀਂ ਦਿੰਦੇ ਭਾਈ, ਮਾਰਦੇ ਬੜਾ। ਜਦੋਂ ਕਿਤੇ ਵੇਖ ਲਓ ਮਾਰੀ ਜਾਣਗੇ, ਕਹਿਣਗੇ ਪੋਟੀ ਕਰ ਗਿਆ, ਫਲਾਨਾ ਕਰ। ਮੰਨ ਲਓ ਤੁਹਾਡੇ ਲਈ ਫਲੈਸ਼ ਬਣੀ ਹੈ, ਇਹਨਾਂ ਲਈ ਥੋੜ੍ਹੀ ਬਣੀ ਹੈ। ਤੇ ਉਹਨੇ ਫਿਰ ਬੇਜ਼ੁਬਾਨ ਨੇ ਤਾਂ ਬਾਹਰ ਹੀ ਕਰਨੀ ਹੈ।
ਤੇ ਵੈਸੇ ਦੇਖਿਆ ਜਾਵੇ ਉਹੀ ਗੱਲ ਆ ਗਈ ਕਿ ਲੋਕੀ ਜਿਹੜੇ ਨੇ ਅਕਸਰ ਭੱਜਦੇ ਨੇ ਕੁੱਤਿਆਂ ਤੋਂ, ਮਹਿੰਗੇ ਮਹਿੰਗੇ ਕੁੱਤੇ ਖਰੀਦ ਲੈਂਦੇ ਨੇ, ਹੈ ਨਾ। ਤੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਸਰਕਾਰ ਵੀ ਅਕਸਰ ਖਬਰ ਆ ਜਾਂਦੀ ਹੈ ਅਵਾਰਾ ਕੁੱਤਿਆਂ ਨੇ ਕਿਸੇ ਬੱਚੇ ਨੂੰ ਵੱਢ ਲਿਆ, ਕਿਸੇ ਨੂੰ ਬਚ ਲਿਆ। ਤੇ ਤੁਸੀਂ ਜਿਹੜੇ ਦਿੱਤੀ ਹੈ, ਜਿਹੜਾ ਇੱਕ ਆਈਡੀਆ ਦਿੱਤਾ ਕਿ ਹਾਈ ਪਾਲਦੇ ਆ, ਇਹ ਸਰਕਾਰ ਨੂੰ ਸੁਣਨਾ ਚਾਹੀਦਾ।
ਸਰਕਾਰ ਮਤਲਬ ਸੁੱਤੀ ਪਈ ਭਾਜੀ, ਸਰਕਾਰ ਤੇ ਸੁਣਦੀ ਨਹੀਂ ਨਾ ਕਦੀ ਵੀ ਗੱਲ। ਸਰਕਾਰ ਨੂੰ 20 ਸਾਲ ਹੋ ਗਏ ਸਾਨੂੰ ਕੰਮ ਕਰਦੇ, ਸਾਨੂੰ ਐਪਰੀਸ਼ੀਏਟ ਨਹੀਂ ਕੀਤਾ ਸਰਕਾਰ ਨੇ, ਕੀ ਕਰਨਾ? ਇੰਨੇ ਸਾਲ ਹੋ ਗਏ ਸਰਕਾਰ ਸੁੱਤੀ ਆਵੇ, ਚਲੋ ਬੱਚੇ ਨੂੰ ਸਨਮਾਨ ਕਰੇ। ਗਲਤ ਵੀਡੀਓਜ਼ ਨੂੰ ਅਪਲੋਡ ਕਰਦੇ ਲੋਕੀ, ਉਹਨੂੰ ਭੱਜ ਕੇ ਚੱਲ ਜਾਂਦੇ ਕਿ ਇਹ ਵਧੀਆ ਕੰਮ ਕਰ ਰਹੇ ਜੀ। ਗਲਤ ਚੀਜ਼ਾਂ ਜਿਹੜੇ ਪ੍ਰਮੋਟ ਕਰਦੇ ਉਹਨਾਂ ਵੱਲ ਜਾਂਦੀ ਸਰਕਾਰ, ਤੇ ਬਾਅਦ 'ਚੋਂ ਪਤਾ ਲੱਗ ਜਾਂਦਾ ਆਹ ਅਸਲੀਅਤ ਨਿਕਲੀ, ਬਾਅਦ 'ਚੋਂ ਆਪ ਹੀ ਠੰਡੇ ਪੈ ਜਾਂਦੇ।
ਤੇ ਇਹ ਕੁੱਤੇ ਡਾਈਟ ਵਗੈਰਾ ਕੀ ਰੱਖਦੇ ਤੁਸੀਂ, ਰੋਜ਼ ਕੀ ਕੀ ਬਣਾਉਂਦੇ ਹੋ?
ਡਾਈਟ ਇਹਨਾਂ ਦੀ ਸਵੇਰੇ ਤੁਹਾਨੂੰ ਪਤਾ ਕੱਚੀ ਲੱਸੀ ਦੇਈ ਦੀ, ਗਰਮੀ ਬਹੁਤ ਜ਼ਿਆਦਾ ਵਾ, ਟੈਂਪਰੇਚਰ ਅੰਮ੍ਰਿਤਸਰ 'ਚ ਬਹੁਤ ਜ਼ਿਆਦਾ। ਤੇ ਰਾਤ ਨੂੰ ਇਹਨਾਂ ਦੋ ਟਾਈਮ ਦੀ ਰੋਟੀ ਕੀਤੀ ਹੈ, ਰਾਤੀ ਚਪਾਤੀ ਤੇ ਰਾਈਸ ਬਣਾਈ ਦੇ ਡੇਲੀ।
ਅੱਛਾ, ਤੇ ਇਹ ਨਾਲ ਇਹਨਾਂ ਦੇ ਬ੍ਰਦਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਨਾਲ ਮੌਜੂਦ ਨੇ ਜਿਹੜੇ ਨਾਲ ਇਹ ਦੋਵੇਂ ਭੈਣ ਭਰਾ ਇਕੱਠੇ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਭਾਜੀ, ਕੀ ਨਾਮ ਹੈ ਤੁਹਾਡਾ?
ਰਾਹੁਲ ਗਿੱਲ ਸਰ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੀ ਸਿਸਟਰ ਵੱਲੋਂ ਜਿਹੜਾ ਹੈ ਕਿ ਇਹ ਕੰਮ ਸ਼ੁਰੂ ਕੀਤਾ ਗਿਆ ਸੇਵਾ ਭਾਵਨਾ ਦਾ? ਦੇਖਿਆ ਜਾਵੇ ਅਕਸਰ ਲੋਕੀ ਘਰੇ ਕੁੱਤੇ ਰੱਖ ਕੇ ਨਹੀਂ ਰਾਜੀ ਹੁੰਦੇ, ਤੇ ਆਪਾਂ ਤੁਸੀਂ ਕਿੰਨੇ ਕੁ ਸੇਵਾ ਕਰ ਰਹੇ ਹੋ?
ਸਰ, ਇਹ ਸਾਡੇ ਜੀ ਹੈਗੇ ਸਾਰੇ, ਇਹ ਸਾਡੇ ਬੱਚੇ ਆ ਸਰ, ਇਹ ਡੋਗ ਨਹੀਂ, ਇਹ ਬੱਚੇ ਆ ਸਰ।
ਹਾਂਜੀ ਹਾਂਜੀ
ਇਹਨਾਂ ਨੂੰ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਆ। ਜਿਹੜੇ ਕੰਮ ਸਰਕਾਰਾਂ ਦੇ ਆ, ਸਰਕਾਰਾਂ ਨਹੀਂ ਕਰਦੀਆਂ ਸਰ, ਇਹ ਕੰਮ ਸਰਕਾਰਾਂ ਦੇ ਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਭਾਜੀ, ਇੰਨਾ ਲੰਬਾ ਸਮਾਂ ਹੈਗਾ ਵਾ ਇਹ ਸੇਵਾ ਕਰਦੇ ਨੂੰ ਆਉਂਦਿਆਂ ਨੂੰ ਹੋ ਗਏ ਨੇ, ਪਰ ਕਿਤੇ ਨਾ ਕਿਤੇ ਸਰਕਾਰ ਹਾਲੇ ਵੀ ਨਹੀਂ ਸੁਣਦੀ ਪਈ।
ਨਹੀਂ ਸੁਣਦੀ ਪਈ ਸਰ। ਅੱਜ ਕੱਲ੍ਹ ਕੋਈ ਸਰਕਾਰ ਨਹੀਂ। ਇੰਨੀਆਂ ਸਾਡੀਆਂ ਵੀਡੀਓ ਚੱਲੀ ਆ, PTC news, India live ਚੱਲ ਤੇ ਬੜੇ ਚੈਨਲਾਂ 'ਤੇ ਸਾਡੀ ਖਬਰ ਚੱਲੀ ਆ, ਪਰ ਅੱਜ ਤੱਕ ਕੋਈ ਸਰਕਾਰ ਦਾ ਕੋਈ ਨਹੀਂ ਆਇਆ ਸਾਨੂੰ ਐਪਰੀਸ਼ੀਏਟ ਕਰਨ ਵਾਸਤੇ।
ਅੱਛਾ, ਤੇ ਭਾਜੀ, ਦੇਖਿਆ ਜਾਵੇ ਕਿ ਤੁਸੀਂ ਹਮੇਸ਼ਾ ਡੌਗਸ ਨੂੰ ਅੱਗੇ ਬਾਹਰੋਂ ਵੀ ਰੈਸਕਿਊ ਕਰਦੇ ਜੇ?
ਸਰ, ਜਿੱਥੋਂ ਜਿੱਥੋਂ ਵੀ ਮਤਲਬ ਪੁਤਲੀ ਘਰ ਹੋ ਗਿਆ, ਹਾਲ ਗੇਟ ਹੋ ਗਿਆ, ਜਿਹੜਾ ਵੀ ਇਲਾਕੇ, ਜਿਹੜੇ ਵੀ ਇਲਾਕੇ ਚੱਲ ਜਾਣ, ਫੋਨ ਆ ਜਾਂਦੀ ਸਾਨੂੰ, ਕੋਲ ਆ ਜਾਂਦੀ, ਇੱਥੇ ਡੋਗ ਪਿਆ ਅਤੇ ਆਪਾਂ ਉਸੇ ਟਾਈਮ ਜਾ ਕੇ ਆਪਾਂ ਰੈਸਕਿਊ ਕਰਕੇ ਜੋ ਵੀ ਜਿੱਦਾਂ ਵੀ ਉਹਨੂੰ ਲੈ ਕੇ ਘਰ ਆਈਦਾ ਸਰ।
ਤੇ ਭਾਜੀ, ਵੈਸੇ ਦੇਖਿਆ ਜਾਵੇ ਕਿਸ ਤਰ੍ਹਾਂ ਮਨ ਦੇ ਵਿੱਚ ਭਾਵਨਾ ਆਉਂਦੀ ਆ, ਜਿਵੇਂ ਲੋਕੀ, ਉਹੀ ਮੈਂ ਸੇਮ ਸਵਾਲ ਦੀਦੀ ਵਾਲੇ ਪੁੱਛਾਂਗਾ ਕਿ ਜਿਵੇਂ ਲੋਕੀ ਇਗਨੋਰ ਕਰਦੇ ਨੇ, ਆਪਾਂ ਕਿਉਂ ਨਹੀਂ ਇਗਨੋਰ ਕਰਦੇ? ਸਾਨੂੰ ਕੀ ਪਈ ਹੈ ਕਿ ਅਸੀਂ ਜਾ ਕੇ ਸੇਵਾ ਕਰੀਏ?
ਸਰ, ਹੁਣ ਆਪਾਂ 20 ਸਾਲਾਂ ਤੋਂ ਸੇਵਾ ਕਰਦੇ ਪਏ ਹਾਂ, ਪਰ ਸਾਡਾ ਮਨ ਨਹੀਂ ਕਰਦਾ ਕਿ ਇਹਨਾਂ ਨੂੰ ਸੁੱਟਿਆ ਜਾਵੇ। ਠੀਕ ਹੈ ਨਹੀਂ? ਹਰ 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 ਬੇਜ਼ਬਾਨ 'ਤੇ ਜਾਨ ਹੈਗੀ, ਉਹਨਾਂ ਦੇ ਵੀ ਜਾਨ ਹੈਗੀ।
ਤੇ ਵੈਸੇ ਦੇਖਿਆ ਜਾਵੇ ਭਾਜੀ, ਮੈਂ ਦੇਖ ਰਿਹਾ ਸੀਗਾ ਬੜੇ ਡੌਗਸ ਨੇ, ਤੁਸੀਂ ਬੈੱਡਾਂ 'ਤੇ ਵੀ ਰੱਖੇ ਹੋਏ ਨੇ ਜਾਂ ਹੈ ਨਾ ਕੁਰਸੀਆਂ 'ਤੇ, ਲੋਕੀ ਤੇ ਹਮੇਸ਼ਾ ਕੁੱਤੇ ਨੂੰ ਥੱਲੇ ਰੱਖਦੇ ਨੇ, ਤੁਸੀਂ ਉੱਤੇ ਰੱਖਿਆ ਹੈ, ਤੇ ਤੁਹਾਨੂੰ ਨਹੀਂ ਕੋਈ ਕਰਦੇ ਕਿ ਉੱਚ ਨੀਚ ਜਾਂ ਕਿਸ ਤਰ੍ਹਾਂ ਕਿ ਕੁੱਤਿਆਂ ਨੂੰ ਥੱਲੇ ਰੱਖੀਏ, ਤੁਹਾਡੇ ਮਨ 'ਚ ਨਹੀਂ ਆਉਂਦਾ?
ਨਹੀਂ ਸਰ, ਕੁੱਤੇ ਸਾਡੇ ਨਾਲ ਹੀ ਸੌਂਦੇ, ਸਾਡੇ ਫੈਮਿਲੀ ਮੈਂਬਰ ਸਰ। ਏਸੀ ਦੇ ਨਾਲ ਹੀ ਕੁੱਤੇ ਸੌਂਦੇ ਸਾਡੇ ਕੋਲ। ਏਸੀ ਲੱਗੇ ਹੋਏ, ਏਸੀ ਦੇ ਥੱਲੇ ਰਹਿੰਦੇ, ਪੱਖੇ ਕੂਲਰ ਲੱਗੇ ਹੋਏ ਆ, ਇਹ ਨਾਲ ਹੀ ਸੌਂਦੇ, ਸਾਡੇ ਨਾਲ ਹੀ ਸੌਂਦੇ ਭਾਅ ਜੀ ਇਹ।
ਅੱਛਾ, ਤੇ ਭਾਜੀ ਵੇਖਣ ਦੀ ਕਹਿੰਦੇ ਤੁਸੀਂ ਵੀ ਨਾਲ ਮਦਦ ਕਰਦੇ ਹੋ ਦੀਦੀ ਦੇ ਨਾਲ?
ਹਾਂਜੀ ਹਾਂਜੀ ਸਰ ਜੀ, ਭਾਈ ਜਿੱਥੇ ਡੋਗ ਆਈ, ਜਿਹਦਾ ਪਹਿਲਾ ਫੋਨ ਆ ਜਾਂਦਾ ਕਿ ਆਹ ਜਗ੍ਹਾ ਡੋਗ ਹੈਗਾ ਫਲਾਨੀ ਜਗ੍ਹਾ। ਹੁਣ ਵੀ ਮੈਂ ਡੋਗ ਵੇਖਣ ਗਿਆ ਸੀ, ਉੱਥੋਂ ਡੋਗ ਫੜ ਕੇ ਲਿਆਇਆ ਸੀ। ਅਤੇ ਇੱਕ ਕੁੱਤਾ ਸੀ ਪਿੱਛੇ ਹਫ਼ਤਾ ਜਿਹਾ ਪਹਿਲਾਂ, ਉਹਨੂੰ ਕੀੜੇ ਪੈ ਗਏ ਸੀ ਕੁੱਤੇ ਨੂੰ।
ਅੱਛਾ।
ਠੀਕ ਹੈ, ਕੋਈ ਬੋਰੇ 'ਤੇ ਪਾ ਕੇ ਪੁਤਲੀ ਘਰ ਸੁੱਟ ਗਿਆ ਸੀ ਬੰਦ ਕਰਕੇ ਬੋਰਾ, ਅਤੇ ਉਹਨੂੰ ਲਿਆਂਦਾ, ਉਹ ਪੂਰਾ ਗਲਿਆ ਪਿਆ ਸੀ, ਪਰ ਉਹਨੂੰ ਸਹੀ ਕੀਤਾ, ਹੁਣ ਉਹ ਤੁਰਿਆ ਫਿਰਦਾ ਹੈ।
ਅੱਛਾ। ਹਾਂਜੀ। ਅੱਛਾ, ਤੇ ਭਾਜੀ, ਵੈਸੇ ਦੇਖਿਆ ਜਾਵੇ ਤੁਸੀਂ ਸੇਵਾ ਭਾਵਨਾ ਸ਼ੁਰੂ ਕੀਤੀ ਆ, ਅਗਰ ਕਿਸੇ ਨੇ ਸੇਵਾ ਭਾਵਨਾ ਕਰਨੀ ਹੋਵੇ ਜਾਂ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਜਾਂ ਕਿਸੇ ਨੇ ਰੈਸਕਿਊ ਕਰਨਾ ਹੋਵੇ?
ਸਰ, ਸਾਡਾ ਨੰਬਰ ਹੈਗਾ, ਨੰਬਰ ਬੋਲ ਦਿਓ ਜੀ।
ਹਾਂਜੀ।
ਸਾਡਾ ਨੰਬਰ ਹੈਗਾ 8360976467, 83609764 ਨੰਬਰ ਆ ਤੇ ਪਲੀਜ਼ ਤੁਸੀਂ ਇੱਥੇ ਕੰਟੈਕਟ ਕਰਕੇ ਸਾਨੂੰ ਡੋਗਸ ਦੀ ਲੋਕੇਸ਼ਨ ਵਗੈਰਾ ਦੱਸ ਸਕਦੇ ਹੋ ਤਾਂ ਕਿ ਆਪਾਂ ਬੱਚਾ ਰੈਸਕਿਊ ਕਰਕੇ ਦੇਖ ਸਕਦੇ ਕੀ ਹੋਇਆ ਤੇ ਉਹਦਾ ਪੂਰਾ ਟਰੀਟਮੈਂਟ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਜੀ, ਧੰਨਵਾਦ। ਤੇ ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਨਾਲ ਦਿਖਾਏ ਨੇ ਦੋ ਭੈਣ ਭਰਾ ਨੇ ਜਿਹੜੇ ਸੇਵਾ ਕਰ ਰਹੇ ਨੇ। ਅਕਸਰ ਹੀ ਦੇਖਿਆ ਜਾਵੇ ਤਾਂ ਜਿਹੜੇ ਲੋਕ ਨੇ ਕੁੱਤਿਆਂ ਤੋਂ ਭੱਜਦੇ ਨੇ, ਪਰ ਇਹ ਜਿਹੜੇ ਨੇ ਭੈਣ ਭਰਾ ਜਿਹੜੇ ਨੇ ਕੁੱਤਿਆਂ ਨੂੰ ਜਿਹੜਾ ਕਿ ਆਪਣੇ ਕੋਲ ਰੱਖਦੇ ਨੇ, ਸੇਵਾ ਕਰਦੇ ਨੇ। ਦੇਖਿਆ ਜਾਵੇ ਅਸੀਂ ਵੀ ਲੋਕਾਂ ਨੂੰ ਇਹੀ ਆਸ ਕਰਦੇ ਹਾਂ, ਸਰਕਾਰਾਂ ਨੂੰ ਇਹੀ ਆਸ ਕਰਦੇ ਹਾਂ ਕਿ ਜਿੱਥੇ ਅਸੀਂ ਕਰੋੜਾਂ ਰੁਪਇਆ ਹਰ ਇੱਕ ਚੀਜ਼ 'ਤੇ ਖਰਚਦੇ ਹਾਂ, ਤੇ ਇਹਨਾਂ ਅਵਾਰਾ ਕੁੱਤਿਆਂ 'ਤੇ ਕਿਉਂ ਨਹੀਂ ਖਰਚਦੇ? ਤੇ ਦੀਦੀ ਨੇ ਇੱਕ ਹੋਰ ਸਲਾਹ ਦਿੱਤੀ ਬਹੁਤ ਵਧੀਆ ਕਿ ਅਸੀਂ 30 30, 35 35 ਲੱਖਾਂ ਲੱਖਾਂ ਦੇ ਹਜ਼ਾਰ ਦੇ ਕੁੱਤੇ ਜਿਹੜੇ ਆ ਅਸੀਂ ਰੱਖਦੇ ਹਾਂ, ਇਸ ਤੋਂ ਚੰਗਾ ਸਟਰੀਟ ਡੋਗ ਕਿਉਂ ਨਹੀਂ ਰੱਖ ਲੈਂਦੇ? ਸਟਰੀਟ ਡੋਗ ਰੱਖਾਂਗੇ, ਇਹਨਾਂ ਦੀ ਸੰਖਿਆ ਵੀ ਘੱਟ ਹੋਵੇਗੀ, ਨਾਲੇ ਜਿਹੜਾ ਵੱਢਣ ਦੀਆਂ ਖਬਰਾਂ ਰੋਜ਼ ਆਉਂਦੀਆਂ ਉਹ ਵੀ ਕਿਤੇ ਨਾ ਕਿਤੇ ਘੱਟ ਹੋਵੇਗੀ। ਤੇ ਇਹਨਾਂ ਨੇ ਨੰਬਰ ਦਿੱਤਾ ਵਾ ਆਪਣਾ, ਜੇ ਤੁਸੀਂ ਕਿਸੇ ਵੀ ਡੋਗ ਨੂੰ ਜੋ ਹੈ ਕਿ ਰੈਸਕਿਊ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਕਿਸੇ ਤਰ੍ਹਾਂ ਦੀ ਸੇਵਾ ਭਾਵਨਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਦੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਤੇ ਇਹ ਤੁਹਾਡੇ ਨਾਲ ਜ਼ਰੂਰ ਰਾਬਤਾ ਕਰਨਗੇ। ਮੈਨੂੰ ਦਿਓ ਇਜਾਜ਼ਤ, ਵੰਸ਼ਿਪ ਸਿੰਘ ਕੰਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।